ਸਾ ਕਿਸ ਤਰੀਕੇ ਦੇ ਨਾਲ ਅਹਿਮੀਅਤ ਰੱਖਦਾ ਇਹ ਦੌਰਾ, ਖਾਸ ਤੌਰ ਤੇ ਰੂਸ ਅਤੇ ਜਦੋਂ ਯੂਕਰੇਨ ਦੀ ਜੰਗ ਵੀ ਚੱਲ ਰਹੀ ਹੈ, ਤਾਂ ਹੋਰ ਵੀ ਬਹੁਤ ਸਾਰੇ ਭਖਦੇ ਮੁੱਦੇ ਨੇ ਜਿਨ੍ਹਾਂ ਦੇ ਸੰਬੰਧੀ ਗੱਲਬਾਤ ਹੋਵੇਗੀ। ਸੋ ਅੱਜ ਗੱਲਬਾਤ ਕਰਾਂਗੇ, ਸਾਡੇ ਸਟੂਡੀਓ ਵਿੱਚ ਪਹੁੰਚੇ ਹੋਏ ਨੇ ਸੀਨੀਅਰ ਜਰਨਲਿਸਟ ਅਤੇ ਵਿਦੇਸ਼ ਮਾਮਲਿਆਂ ਦੇ ਮਾਹਰ Ravinder Singh Robin. Robin ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਇਸ ਯਾਤਰਾ ਨੂੰ ਕਿਵੇਂ ਦੇਖਦੇ ਹੋ? ਤੀਸਰੀ ਵਾਰ ਪ੍ਰਧਾਨ ਮੰਤਰੀ Narendra Modi ਬਣੇ ਨੇ, ਉਸ ਤੋਂ ਬਾਅਦ ਉਹਨਾਂ ਦੀ ਰੂਸ ਦੀ ਪਹਿਲੀ ਇਹ ਯਾਤਰਾ ਹੈ। ਤੁਹਾਡੇ ਨਜ਼ਰੀਏ ਦੇ ਵਿੱਚ ਇਹ ਯਾਤਰਾ ਕਿਵੇਂ ਦੀ ਹੈ, ਕੀ ਏਜੰਡਾ ਹੋਵੇਗਾ?
ਇਹਦੇ ਵਿੱਚ ਤੁਸੀਂ ਇਹਨੂੰ ਕਈ ਪੱਖੋਂ ਦੇਖ ਸਕਦੇ ਹੋ। ਖਾਸ ਤੌਰ ਤੇ ਟਾਈਮਿੰਗ, ਜਿਹੜੀ ਇਹ ਸ਼ਿਖਰ ਸੰਮੇਲਨ ਹੋ ਰਿਹਾ Russia ਔਰ India ਦਾ, ਇਹ ਲਗਭਗ 3 ਸਾਲਾਂ ਬਾਅਦ ਹੋ ਰਿਹਾ ਹੈ, 22ਵਾਂ ਸ਼ਿਖਰ ਸੰਮੇਲਨ ਹੈ। ਸੋ ਇੱਕ ਇਹਦੀ ਟਾਈਮਿੰਗ ਇਹ ਹੈ ਕਿ ਅੱਜ ਦੇ ਦਿਨ ਹੀ NATO ਦੀ Meeting ਹੋ ਰਹੀ ਹੈ America ਵਿੱਚ, ਵਾਸ਼ਿੰਗਟਨ ਡੀਸੀ ਵਿੱਚ, ਜਿਹਦੇ ਵਿੱਚ ਵੈਸਟਰਨ ਕੰਟਰੀਜ਼ ਸਾਰੀਆਂ ਇਕੱਠੀਆਂ ਹੋ ਰਹੀਆਂ। America ਵੀ ਨਾਲ ਹੈ ਉਹਦੇ ਵਿੱਚ ਔਰ ਯੂਰਪ ਦੀ ਕੰਟਰੀਜ਼ ਵੀ ਨੇ, ਔਰ ਉਹਨਾਂ ਦਾ ਉਹਦੇ ਵਿੱਚ ਜ਼ਿਕਰ ਹੋਣਾ, ਖਾਸ ਤੌਰ ਤੇ ਯੂਕਰੇਨ ਦਾ ਇਸ਼ੂ ਉਹਦੇ ਵਿੱਚ ਜ਼ਰੂਰ ਹੋਏਗਾ, ਔਰ ਉਸ ਦੌਰਾਨ ਉਸੇ ਟਾਈਮਿੰਗ ਵਿੱਚ ਇਹ ਸ਼ਿਖਰ ਸੰਮੇਲਨ ਹੋਣਾ ਇੱਕ ਮਾਇਨੇ ਰੱਖਦਾ ਹੈ। ਇੱਕ ਇਹ ਹੈ। ਦੂਸਰਾ ਤੁਸੀਂ ਇਹ ਵੇਖੋ ਕਿ ਪ੍ਰਧਾਨ ਮੰਤਰੀ Narendra Modi ਜਦੋਂ ਇਹ ਹੁਣ ਪ੍ਰਧਾਨ ਤੀਸਰੀ ਵਾਰੀ ਬਣੇ ਨੇ, ਜ਼ਿਆਦਾਤਰ ਦੇਖਿਆ ਜਾਂਦਾ ਕਿ ਜਦੋਂ ਵੀ ਕੋਈ ਪ੍ਰਧਾਨ ਮੰਤਰੀ ਕਿਸੇ ਵੀ ਦੇਸ਼ ਦਾ ਬਣਦਾ ਹੈ, ਉਹ ਆਪਣੇ ਆਲੇ ਦੁਆਲੇ ਦੇ ਜਿਹੜੀਆਂ ਕੰਟਰੀਜ਼ ਹੈਗੀਆਂ, ਨੇਪਾਲ ਹੈ ਸਾਡੇ ਕੋਲੋਂ, ਮਾਲਦੀਵ ਹੈ ਸਾਡੇ ਕੋਲੋਂ, ਸ਼੍ਰੀਲੰਕਾ ਹੈ, ਬਰਮਾ ਹੈ, ਹੋਰ ਬਹੁਤ ਸਾਰੀ ਕੰਟਰੀਜ਼ ਹੈ। ਮੈਨੂੰ ਯਾਦ ਹੈ ਜਦੋਂ ਪਿਛਲੀ ਵਾਰੀ ਇੱਕ ਵਾਰੀ ਬਣੇ ਸੀ ਤੇ ਨੇਪਾਲ ਵੀ ਗਏ ਸੀਗੇ ਸ਼ੁਰੂਆਤੀ ਦੌਰ ਵਿੱਚ ਹੀ, ਤੇ ਉਹਨਾਂ ਨੇ ਉਹ ਕੰਟਰੀਜ਼ ਨੂੰ ਛੱਡ ਕੇ ਇਨੀਸ਼ੀਅਲੀ, ਹਾਲਾਂਕਿ ਇਟਲੀ ਹੋਏ ਨੇ, ਤੇ Russia ਨੂੰ ਚੁਣਿਆ। ਤੇ ਇੱਕ ਤਰ੍ਹਾਂ ਦਾ ਮੈਸੇਜ ਜਾਂਦਾ ਹੈ ਕਿ ਉਹਨਾਂ ਲਈ ਭਾਵੇਂ ਸਾਡੀ ਕੰਟਰੀ ਦੀ, India ਦੀ ਬਾਰਡਰ ਨਹੀਂ ਲੱਗਦਾ Russia ਦੇ ਨਾਲ, ਲੇਕਿਨ ਉਹ ਕਿੰਨਾ ਕਲੋਜ਼ ਹੈ, ਕਿੰਨੀ ਅਹਿਮੀਅਤ ਰੱਖਦਾ ਹੈ। ਸੋ ਇੱਕ ਉਹ ਨਜ਼ਰੀਆ ਮੈਂ ਉਸ ਨੂੰ ਦੇਖਦਾ। ਤੀਸਰਾ ਇਹ ਹੈ ਕਿ Russia ਇਸ ਵੇਲੇ ਜਿਹੜਾ ਵੈਸਟਰਨ ਵਰਲਡ ਕਹਿ ਰਿਹਾ ਜਾਂ ਵੈਸਟਰਨ ਕੰਟਰੀਜ਼ ਕਹਿ ਰਹੀਆਂ ਕਿ ਅਸੀਂ Russia ਨੂੰ ਆਈਸੋਲੇਟ ਕਰ ਦੇਣਾ, ਅਲੱਗ ਥਲੱਗ ਕਰ ਦੇਣਾ, ਤੇ ਭਾਰਤ ਦਾ ਉੱਥੇ ਪਹੁੰਚਣਾ ਨਜ਼ਰ ਆਉਂਦਾ ਹੈ ਕਿ Russia ਅਲੱਗ ਥਲੱਗ ਨਹੀਂ ਹੈ। Russia ਦੇ ਨਾਲ ਹੋਰ ਕੰਟਰੀਜ਼ ਵੀ ਖੜੀਆਂ, ਹਾਲਾਂਕਿ ਉਹਦੇ China ਦੇ ਨਾਲ ਪਿਛਲੇ ਦਿਨਾਂ 'ਚ ਸੰਬੰਧ ਬਹੁਤ ਜ਼ਿਆਦਾ ਵਧੇ ਨੇ, ਤੇ ਲੇਕਿਨ ਭਾਰਤ ਦਾ ਉੱਥੇ ਹੋਣਾ, ਇਸ ਮੌਕੇ ਤੇ ਹੋਣਾ, ਇਹ ਨਜ਼ਰ ਆਉਂਦਾ ਕਿ Russia ਇਕੱਲਾ ਨਹੀਂ ਹੈ। ਉਹਦੇ ਇਲਾਵਾ ਜਿਹੜੀ Russia ਔਰ India ਦੇ ਸੰਬੰਧ ਨੇ ਉਹ ਅੱਜ ਦੇ ਨਹੀਂ ਹੈ। ਤੁਸੀਂ ਵੇਖੋ ਕਿ ਜਿਹੜੇ ਮੇਰਾ ਖਿਆਲ ਹੈ ਕਿ 80 ਦੇ ਦਹਾਕੇ ਤੋਂ ਪਹਿਲੇ ਵਾਲੇ ਜਿੰਨੇ ਵੀ ਲੋਕ ਹੋਣਗੇ, ਜਿਹੜੇ ਪੜ੍ਹਦੇ ਲਿਖਦੇ ਹੋਣਗੇ, ਉਹਨਾਂ ਤੇ Soviet Union ਦਾ ਪ੍ਰਭਾਵ ਪਿਆ ਹੀ ਹੋਇਆ। ਸੋ ਤੁਸੀਂ ਉਹਦਾ ਅੰਦਾਜ਼ਾ ਲਾਓ ਕਿ ਭਾਰਤ ਦੇ Soviet Union ਨਾਲ ਰਿਲੇਸ਼ਨ ਬਹੁਤ ਪੁਰਾਣੇ ਰਹੇ ਨੇ, ਬੜੇ ਸਟਰੋਂਗ ਰਹੇ ਨੇ। ਗਾਹੇ ਬਗਾਹੇ 1947 ਤੋਂ ਬਾਅਦ ਜਦੋਂ ਵੀ India ਨੂੰ ਲੋੜ ਪਈ, ਭਾਵੇਂ ਉਹ ਮਿਲਟਰੀ ਇਕਵਿਪਮੈਂਟ ਦੀ ਲੋੜ ਸੀ ਜਾਂ ਸਪੇਸ ਵਿੱਚ ਲੋੜ ਸੀ ਜਾਂ ਸਟੀਲ ਪਲਾਂਟ ਲਗਾਉਣ ਦੀ ਲੋੜ ਸੀ, ਉਹ ਜ਼ਿਆਦਾਤਰ ਤੁਹਾਨੂੰ Soviet Union ਵੱਲੋਂ ਲਾਏ ਹੋਏ ਮਿਲਣਗੇ। ਉਸ ਤੋਂ ਬਾਅਦ ਚਲੋ Russia ਬਣ ਗਿਆ, ਲੇਕਿਨ Russia ਵਿੱਚ ਵੀ ਹੁਣ ਮੇਰਾ ਖਿਆਲ ਹੈ ਕਿ 2 ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ Vladimir Putin ਉਹਨਾਂ ਨੂੰ ਬਣੇ ਹੋਏ, ਉਸ ਤੋਂ ਬਾਅਦ ਵੀ ਇਹਨਾਂ ਦੇ ਰਿਲੇਸ਼ਨ ਉਨੇ ਹੀ ਸਟਰੋਂਗ ਰਹੇ। India ਦਾ ਜੋ ਨਜ਼ਰੀਆ ਜੋ ਮੈਨੂੰ ਨਜ਼ਰ ਆਉਂਦਾ ਹੈ, ਉਹ ਇਸ ਤਰ੍ਹਾਂ ਹੈਗਾ ਕਿ India ਚਾਹੁੰਦਾ ਹੈ ਕਿ ਇੱਕ ਸੈਂਟਰਲਾਈਜ਼ ਵਰਲਡ ਨਾ ਹੋਵੇ, ਇਹ ਬਹੁਪੱਖੀ ਵਰਲਡ ਹੋਵੇ, ਦੁਨੀਆ ਹੋਵੇ, ਕਿ ਕੱਲਾ America ਜਾਂ ਕੋਈ ABCD ਨਾ ਹੀ ਪ੍ਰਧਾਨ ਚੌਧਰੀ ਬਣੇ ਤੇ ਸਾਰਿਆਂ ਨਾਲ ਰਲ ਕੇ ਚੱਲਿਆ ਜਾਏ। ਤੇ India ਦੀ ਇਹ ਵਿਜ਼ਿਟ ਉਸ ਨਜ਼ਰੀਏ ਨਾਲ ਵੀ ਬੜੀ ਇੰਪੋਰਟੈਂਟ ਹੈ। ਇਸ ਏਜੰਡੇ ਵਿੱਚ ਜੋ ਤੁਸੀਂ ਪੁੱਛਿਆ ਕਿ Prime Minister ਦੇ ਏਜੰਡੇ 'ਚ ਕੀ ਹੋਏਗਾ, Prime Minister ਇਸ ਤੋਂ ਪਹਿਲਾਂ ਕਾਫੀ ਕੁਝ ਦੱਸ ਵੀ ਚੁੱਕੇ ਨੇ ਔਰ ਉਹਨਾਂ ਨੇ ਅੱਜ ਜਾਂਦੇ ਹੀ ਉੱਥੇ ਜੋ ਪਤਾ ਲੱਗਿਆ ਕਿ ਇੰਡੀਅਨ ਡਾਇਸਪੋਰਾ ਨਾਲ ਉਹ ਮੁਲਾਕਾਤ ਕਰ ਰਹੇ ਸੀਗੇ, ਜਿਹਦੇ ਵਿੱਚ ਉਹਨਾਂ ਨੇ ਅਨਾਉਂਸ ਕੀਤਾ ਕਿ ਉਹ ਦੋ ਨਵੇਂ ਕੌਂਸਲੇਟ ਵੀ ਖੋਲ ਰਹੇ ਨੇ। ਸੋ ਇਹਦਾ ਮਤਲਬ ਇਹ ਦੋ ਨਵੇਂ ਕੌਂਸਲੇਟ ਖੋਲ੍ਹਣ ਦਾ ਮਤਲਬ ਇਹ ਹੈ ਤੁਹਾਡੀਆਂ ਦੋ ਹੋਰ ਐਮਬੈਸੀ ਦੇ ਸਬਸਿਡਰੀਜ਼ ਬਣ ਰਹੀਆਂ, ਤੁਸੀਂ ਉੱਥੇ ਦੇ ਲੋਕਾਂ ਦੇ ਨਾਲ ਹੋਰ ਰਾਬਤੇ ਕਾਇਮ ਕਰਨਾ ਚਾਹੁੰਦੇ ਹੋ, ਹੋਰ ਸਟਰੋਂਗ ਹੋਣਾ ਚਾਹੁੰਦੇ ਹੋ। ਸੋ ਰਿਸ਼ਤਿਆਂ ਦੀ ਮਜ਼ਬੂਤੀ ਬਹੁਤ ਜ਼ਰੂਰੀ ਹੈ। ਦੂਸਰਾ ਮੇਰਾ ਲੱਗਦਾ ਕਿ ਜਿਹੜਾ ਭਾਰਤ ਦੀ ਜਿਹੜੀ ਸੰਬੰਧ ਨੇ ਉਹ ਹੋਰ ਸਟਰੋਂਗ ਇਸ ਲਈ ਵੀ ਕਰਨਾ ਚਾਹੇਗਾ ਕਿ ਪਿਛਲੇ ਦਿਨਾਂ ਵਿੱਚ ਜੋ ਦੀ ਖਾਸ ਤੌਰ ਤੇ ਯੂਕਰੇਨ ਨਾਲ ਕਨਫਲਿਕਟ ਹੋਇਆ Russia ਦਾ, ਤੇ ਉਹਦੇ ਵਿੱਚ China ਦੇ ਨਾਲ ਸੰਬੰਧ ਵਧੇ ਨੇ Russia ਦੇ। ਸਾਡੇ India ਦੇ China ਦੇ ਨਾਲ ਬਾਰਡਰ ਡਿਸਪਿਊਟ ਰਹਿੰਦਾ ਹੀ ਰਹਿੰਦਾ।
ਬਿਲਕੁਲ ਠੀਕ।
ਉਹ ਕੋਈ ਬਹੁਤ ਸੁਖੇਵੇਂ ਰਿਲੇਸ਼ਨ ਨਹੀਂ, ਹਾਲਾਂਕਿ ਟ੍ਰੇਡ ਰਿਲੇਸ਼ਨ China ਨਾਲ ਸਾਡੇ ਚੰਗੇ ਨੇ, India ਦੇ ਚੰਗੇ ਨੇ। ਸੋ India ਹੁਣ ਉਹਦੇ ਵਿੱਚ Russia ਦੇ ਨਾਲ ਉਹ ਉਸ ਨਾਲ ਆਪਣੀ ਵੌਇਸ ਵੀ ਜਿਹੜੀ ਹੈ ਨਾ ਉਹ ਰੇਜ਼ ਕਰ ਸਕਦਾ। China ਨਾਲ ਕੱਲ ਨੂੰ ਖੁਦਾ ਨਾ ਖਾਸਤਾ ਅਗਰ ਕੋਈ ਗੱਲ ਹੁੰਦੀ ਹੈ ਤੇ Russia ਵੀ ਉਹਨਾਂ ਦੇ India ਦੇ ਨਾਲ ਖੜਾ ਹੋਏਗਾ।
ਬਿਲਕੁਲ।
ਸੋ ਉਸ ਨਜ਼ਰੀਏ ਨਾਲ ਵੀ ਏਜੰਡੇ ਵਿੱਚ ਐਨਰਜੀ ਬਾਏ ਕਰਨੀ, ਏਜੰਡੇ ਵਿੱਚ ਸਪੇਸ ਟੈਕਨੋਲੋਜੀ ਲੈਣੀ। ਸਾਡੇ India ਦੇ ਬਹੁਤ ਸਾਰੇ ਮਿਲਟਰੀ ਦੇ ਇਕਵਿਪਮੈਂਟਸ ਨੇ, ਵੈਪਨਸ ਨੇ, ਉਹ ਰਸ਼ੀਅਨ ਮੇਡ ਨੇ, ਉਹਦੇ ਵਿੱਚ ਜ਼ਰੂਰਤ ਪੈਂਦੀ ਹੈ। ਸੋ ਉਹਨਾਂ ਦੇ ਉੱਤੇ ਟਾਕਸ ਹੋਣੀਆਂ, ਬਾਇਲੇਟਰਲ ਜਿਹੜੀਆਂ ਟਾਕਸ ਕਹਿੰਦੇ ਹਾਂ ਅਸੀਂ, ਦਵਿਪੱਖੀ ਗੱਲਾਂ, ਉਹ ਹੋਣੀਆਂ। ਟ੍ਰੇਡ ਵਿੱਚ ਜਿਹੜਾ ਭਾਰਤ ਹੈ ਥੋੜਾ ਜਿਹਾ ਇੰਬੈਲੈਂਸ ਜ਼ਰੂਰ ਹੋਇਆ। ਤੁਸੀਂ ਇਹ ਵੇਖੋ ਕਿ ਜੇ ਸਾਡਾ 4 ਅਰਬ ਡਾਲਰ ਦੇ ਕਰੀਬ ਅਸੀਂ India ਅਗਰ Russia ਨੂੰ ਕੁਝ ਵੇਚ ਰਿਹਾ ਤੇ ਐਤਕੀ Russia ਕੋ 65 ਅਰਬ ਕਰੋੜ ਰੁਪਏ ਦਾ ਸਾਡਾ ਜਿਹੜਾ ਇੰਪੋਰਟ ਵਧਿਆ। ਉਹਦਾ ਕਾਰਨ ਇਹ ਹੈ ਕਿ ਜਿਹੜਾ ਕਰੂਡ ਆਇਲ ਸੀ, ਜਿਹੜਾ ਕੱਚਾ ਤੇਲ ਹੈ, ਖਾਸ ਤੌਰ ਤੇ ਜਦੋਂ America ਤੇ NATO ਨੇ ਸੈਂਕਸ਼ਨ ਲਾਤੀਆਂ Russia ਦੇ ਉੱਤੇ ਯੂਕਰੇਨ ਕਨਫਲਿਕਟ ਤੋਂ ਬਾਅਦ, ਤੇ ਇੱਕ ਭਾਰਤ ਹੀ ਵਾਹਦ ਇਹੋ ਜਿਹਾ ਮੁਲਕ ਸੀਗਾ ਜਿਹੜਾ ਉੱਥੋਂ ਦੀ ਕੱਚਾ ਤੇਲ ਲੈ ਕੇ ਤੇ ਅੱਗੋਂ ਦੀ ਦੂਸਰੇ ਮੁਲਕਾਂ ਨੂੰ ਦੇ ਰਿਹਾ, ਵੇਚ ਰਿਹਾ। ਉਹ ਇਸ ਕਰਕੇ ਉਹ ਸਾਡਾ ਰੇਜ਼ ਹੋਇਆ। ਉਹਦੇ ਵਿੱਚ ਉਹਨੂੰ ਪੈਸਾ ਜਿਹੜਾ ਕਿੱਥੇ ਇਨਵੈਸਟ ਹੋਣਾ ਹੈ, ਕਿਵੇਂ ਹੋਣਾ Russia ਦਾ, ਉਹਦੇ ਉੱਤੇ ਗੱਲਬਾਤ ਹੋਣੀ ਹੈ।
ਇਹਦੇ ਇਲਾਵਾ ਟੈਰੀਟੋਰੀਅਲ ਡਿਸਪਿਊਟ ਤੇ ਮੈਨੂੰ ਲੱਗਦਾ ਹੈ ਕਿ ਜ਼ਰੂਰ ਗੱਲ ਹੋਏਗੀ। ਹਾਲਾਂਕਿ ਭਾਰਤ ਇਹ ਗੱਲ ਕਲੀਅਰ ਕਰ ਚੁੱਕਾ ਹੈ। ਪਿਛਲੇ G20 ਦੇ ਸਮਿਟ ਜਿਹੜੀਆਂ ਦੋ ਹੋਈਆਂ ਸੀਗੀਆਂ, ਉਹਦੇ ਵਿੱਚ ਭਾਰਤ ਨੇ ਇਹ ਗੱਲ ਯੂਕਰੇਨ ਦੇ ਕੰਟੈਕਸਟ ਵਿੱਚ ਕਹੀ ਸੀ, ਇਹ ਯੁੱਗ ਵਾਰ ਦਾ ਯੁੱਗ ਨਹੀਂ ਹੈ। ਅਗਰ ਤੁਹਾਨੂੰ ਯਾਦ ਹੋਵੇ, Prime Minister ਮੋਦੀ ਦੇ ਜਿਹੜੇ ਇਹ ਵਾਲੇ ਗੱਲ ਸੀਗੀ, ਇਹ ਡਰਾਫਟਿੰਗ ਵਿੱਚ ਵੀ ਆਈ। ਸੋ ਉਹ ਡਾਇਲੌਗ ਬਾਰੇ ਗੱਲ ਕੀਤੀ ਉਹਨਾਂ ਨੇ। ਹੁਣ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਏਜੰਡੇ ਦੇ ਨਾਲ ਪ੍ਰਧਾਨ ਮੰਤਰੀ ਉੱਥੇ ਗਏ ਨੇ, ਲੇਕਿਨ ਇਹਦੇ ਨਾਲ ਨਾਲ ਬਾਕੀ ਦੁਨੀਆ ਦੀ ਨਜ਼ਰਾਂ ਜ਼ਰੂਰ ਇਸ ਵਿਜ਼ਿਟ ਦੇ ਉੱਤੇ ਟਿਕੀਆਂ ਹੋਈਆਂ।
ਪੱਛਮੀ ਦੇਸ਼ਾਂ ਦੀ ਨਜ਼ਰ ਵੀ ਬੜੀ ਤਿੱਖੀ ਨਜ਼ਰ ਬਣੀ ਹੋਈ ਹੈ ਕਿ ਇਸ ਯਾਤਰਾ ਨੂੰ ਕਿਵੇਂ ਦੇਖਿਆ ਜਾਵੇ। ਕਿਵੇਂ ਦੇਖਦੇ ਹੋ ਤੁਸੀਂ ਕਿ ਕਿੰਨੀ ਕੁ ਪ੍ਰਭਾਵਿਤ ਕਰੇਗੀ ਪੱਛਮੀ ਦੇਸ਼ਾਂ ਨੂੰ ਇਹ ਯਾਤਰਾ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ NATO ਦੇ ਇਸ ਵੇਲੇ Meeting ਚੱਲ ਰਹੀ ਹੈ ਉੱਥੇ ਵਾਸ਼ਿੰਗਟਨ 'ਚ, ਇਹਨਾਂ ਦਿਨਾਂ 'ਚ ਹੋ ਰਹੀ ਹੈ ਨਾਲ। ਪਿਛਲੇ ਦਿਨਾਂ 'ਚ ਹੰਗਰੀ ਦੇ ਜਿਹੜੇ Prime Minister ਨੇ ਵਿਕਟਰ ਔਰਬਾਨ, ਉਹ ਗਏ ਸੀਗੇ Moscow. ਉਹਨੂੰ ਲੈ ਕੇ ਵੈਸਟਰਨ ਵਰਲਡ ਨੇ ਬਹੁਤ ਤਿੱਖੀ ਪ੍ਰਤੀਕਿਰਿਆ ਦਿੱਤੀ ਸੀ। ਹਾਲੀ ਕਿ ਵੈਸਟਰਨ ਵਰਲਡ ਦੇ ਕਿਸੇ ਵੀ Prime Minister ਜਾਂ ਇਹਨਾਂ ਲੋਕਾਂ ਨੇ ਕੋਈ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ, ਲੇਕਿਨ ਮੈਨੂੰ ਲੱਗਦਾ ਕਿ ਉਹ ਇਸ ਨੂੰ ਬਹੁਤ ਬਾਰੀਕੀ ਨਾਲ ਵੇਖ ਰਹੇ ਨੇ। ਉਹ ਜ਼ਰੂਰ ਇਸ ਚੀਜ਼ ਨੂੰ ਵੇਖ ਰਹੇ ਹੋਣਗੇ ਕਿ ਯੂਕਰੇਨ ਨੂੰ ਲੈ ਕੇ ਖਾਸ ਤੌਰ ਤੇ ਔਰ ਜਿਹੜੀਆਂ ਸੈਂਕਸ਼ਨਸ Russia ਤੇ ਲਾਈਆਂ, ਉਹਦੇ ਤੇ ਭਾਰਤ ਦਾ ਕੀ ਰੋਲ ਰਹੇਗਾ। ਉਹ ਜ਼ਰੂਰ ਇਸ ਦੇ ਉੱਤੇ ਨਜ਼ਰ ਰੱਖ ਕੇ ਬੈਠੇ ਹੋਣੇ, ਲੇਕਿਨ ਹਾਲੀ ਉਹ ਸਿੱਧੇ ਤੌਰ ਤੇ ਉਹਨਾਂ ਨੇ ਨਹੀਂ ਕਿਹਾ। ਲੇਕਿਨ ਭਾਰਤ ਇੱਕ ਆਪਣੇ ਆਪ ਵਿੱਚ ਇੱਕ ਤਾਕਤ ਹੈ, ਇਸ ਨੂੰ ਉਹ ਭਾਰਤ ਨੇ ਦਿਖਾ ਦਿੱਤੀ ਹੈ। ਔਰ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਵੈਸਟਰਨ ਵਰਲਡ ਓਪਨਲੀ ਸਾਹਮਣੇ ਆਵੇ। ਉਹਨੂੰ ਵੀ ਨਜ਼ਰ ਆ ਰਿਹਾ ਕਿ ਭਾਰਤ ਦਾ ਜਿਹੜਾ ਖਾਸ ਤੌਰ ਤੇ ਜਿਹੜੇ Russia ਨਾਲ ਸੰਬੰਧ ਨੇ, ਹਾਲਾਂਕਿ America ਨਾਲ ਸਾਡੇ ਸੰਬੰਧ ਪਹਿਲਾਂ ਕੋਈ ਬਹੁਤ ਸੁਖੇਵੇਂ ਨਹੀਂ ਸੀਗੇ, ਰੀਸੈਂਟ ਈਅਰ ਪਿਛਲੇ ਕੁਝ ਸਾਲਾਂ ਵਿੱਚ ਰਿਲੇਸ਼ਨ ਜ਼ਰੂਰ ਕੁਝ ਅੱਛੇ ਹੋਏ ਨੇ, ਪਰ ਭਾਰਤ ਨੇ ਬਹੁਪੱਖੀ ਵਿਕਾਸ ਵੱਲ ਧਿਆਨ ਦਿੱਤਾ ਹੈ। ਇਹ ਨਹੀਂ ਕਿ ਇੱਕੇ ਪਾਸੇ ਚੱਲੇ ਜਾਵੇ ਕਿ America ਦੇ ਜਿਵੇਂ ਪਾਕਿਸਤਾਨ ਨੇ America ਕੋਈ ਸਭ ਕੁਝ ਲੈਂਦਾ ਰਿਹਾ ਔਰ ਭਾਰਤ ਦੇ ਖਿਲਾਫ ਵਰਤਦਾ ਰਿਹਾ। ਭਾਰਤ ਨੇ ਆਪਣੇ ਪੁਰਾਣੇ ਦੋਸਤ ਨੂੰ ਨਹੀਂ ਛੱਡਿਆ, ਨਵੇਂ ਦੋਸਤ ਜੇ ਬਣਾਏ ਵੀ ਨੇ ਤੇ ਪੁਰਾਣੇ ਦੋਸਤੀ ਨੂੰ ਕਾਇਮ ਰੱਖਿਆ। ਇਹ ਵੈਸਟਰਨ ਵਰਲਡ ਚੰਗੀ ਤਰ੍ਹਾਂ ਸਮਝਦਾ ਹੈ। ਉਹ ਇਸ ਗੱਲ ਤੇ ਜ਼ਰੂਰ ਵੈਸਟਰਨ ਵਰਲਡ 'ਚ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਕਿ ਭਾਰਤ ਨੇ ਇਹ ਖੁੱਲ੍ਹ ਕੇ ਨਿੰਦਿਆ ਨਹੀਂ ਕੀਤੀ Russia ਦੀ ਯੂਕਰੇਨ ਨੂੰ ਲੈ ਕੇ, ਲੇਕਿਨ ਭਾਰਤ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਯੁੱਗ ਹੈ ਉਹ ਵਾਰ ਦਾ ਯੁੱਗ ਨਹੀਂ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਵੈਸਟਰਨ ਵਰਲਡ ਜ਼ਰੂਰ ਇਸ ਗੱਲ ਤੇ ਧਿਆਨ ਹਾਲੀ ਤੱਕ ਤੇ ਦੇ ਰਿਹਾ, ਲੇਕਿਨ ਉਹ ਸਿੱਟੇ ਕੀ ਨਜ਼ਰ ਆਉਂਦੇ ਨੇ ਸਾਹਮਣੇ। ਉਹਨਾਂ ਨੂੰ ਇਹ ਨਜ਼ਰ ਆਉਂਦਾ ਕਿ ਪੁਰਾਣੀ ਦੋਸਤੀ ਹੈ, ਇਹ ਨਿਭਾਉਣ ਵਾਸਤੇ ਉੱਥੇ ਗਏ।
ਜੀ, ਇੱਕ ਯੂਕਰੇਨ ਰੂਸ ਦੀ ਜਦੋਂ ਜੰਗ ਹੁੰਦੀ ਹੈ, ਖਾਸ ਤੌਰ ਤੇ ਭਾਰਤ ਦੇ ਬਹੁਤ ਸਾਰੇ ਨੌਜਵਾਨ ਉੱਥੇ ਫੌਜ ਦੇ ਵਿੱਚ ਰੂਸ ਵੱਲੋਂ ਲੜਦੇ ਨੇ ਯੂਕਰੇਨ ਦੇ ਨਾਲ। ਅੰਮ੍ਰਿਤਸਰ ਦਾ ਇੱਕ ਨੌਜਵਾਨ ਜਿਸ ਦੀ ਬੀਤੇ ਦਿਨ ਇੱਕ ਮੌਤ ਵੀ ਹੋ ਗਈ ਸੀ, ਬਹੁਤ ਭਖਦਾ ਮੁੱਦਾ। ਉਸ ਤੋਂ ਬਾਅਦ ਬਹੁਤ ਸਾਰੇ ਅਜਿਹੇ ਅੰਕੜੇ ਸਾਹਮਣੇ ਆਏ ਕਿ ਬਹੁਤ ਵੱਡੀ ਪੱਧਰ ਤੇ ਨੌਜਵਾਨ ਜਿਹੜੇ ਭਾਰਤ ਦੇ ਉਸ ਜੰਗ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਸ ਸਾਰੇ ਨਜ਼ਰੀਏ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਵੀ ਡਿਸਕਸ ਹੋਏਗਾ ਉੱਥੇ, ਇਹ ਵੀ ਏਜੰਡੇ ਦੇ ਵਿੱਚ ਹੋਵੇਗਾ ਕਿ ਭਾਰਤ ਦੇ ਜਿਹੜੇ ਨੌਜਵਾਨ ਉੱਥੇ ਚਲੇ ਗਏ ਨੇ ਕਿਸੇ ਕਾਰਨ ਵਸ, ਉਹ ਵਾਪਸ ਆ ਸਕਦੇ ਨੇ?
ਪ੍ਰਧਾਨ ਮੰਤਰੀ ਨੇ ਉੱਥੇ ਜਾ ਕੇ ਪ੍ਰੈਜ਼ੀਡੈਂਟ ਪੁਤਿਨ ਦੀ ਸ਼ਲਾਘਾ ਕੀਤੀ ਕਿ ਜਦੋਂ ਯੂਕਰੇਨ ਕਨਫਲਿਕਟ ਸ਼ੁਰੂ ਹੋਇਆ, ਉਸ ਵੇਲੇ ਐਵੈਕੂਏਟ ਕਰਨੇ ਸੀਗੇ, ਸਟੂਡੈਂਟ ਸੀਗੇ ਭਾਰਤ ਦੇ, ਸਟੂਡੈਂਟਸ ਦੇ ਇਲਾਵਾ ਕੁਝ ਕੰਮ ਕਰਨ ਲੋਕ ਗਏ ਹੋਏ ਸੀਗੇ, ਉਹਨਾਂ ਲੋਕਾਂ ਨੂੰ ਕਿਵੇਂ ਵਾਪਸ ਲੈ ਕੇ ਆਉਣਾ ਉਸ ਕਨਫਲਿਕਟ ਜ਼ੋਨ ਚੋਂ, ਤੇ Russia ਨੇ India ਦੀ ਕਾਫੀ ਮਦਦ ਕੀਤੀ ਸੀ, ਉਹਦੀ ਉਹਨਾਂ ਨੇ ਸ਼ਲਾਘਾ ਕੀਤੀ ਹੈ। ਇਹਦੇ ਨਾਲ ਨਾਲ ਜਦੋਂ ਇੱਕ ਅਨਫੋਰਚੂਨੇਟ ਘਟਨਾ ਜਿਹੜੀ ਤੁਸੀਂ ਦੱਸ ਰਹੇ ਹੋ, ਅੰਮ੍ਰਿਤਸਰ ਦੇ ਇੱਕ ਨੌਜਵਾਨ ਦੀ ਉੱਥੇ ਮੌਤ ਵੀ ਹੋ ਗਈ। ਉਹਦੇ ਹੁਣ ਇਹ ਚੀਜ਼ ਨੂੰ ਕਈ ਤਰੀਕੇ ਦੇਖਿਆ ਜਾ ਸਕਦਾ ਹੈ। ਜਦੋਂ ਕਨਫਲਿਕਟ ਸ਼ੁਰੂ ਹੋਇਆ ਸੀਗਾ ਯੂਕਰੇਨ ਤੇ Russia ਦਾ, ਕੋਈ ਵੀ ਕੰਟਰੀ ਹੋਵੇ, ਭਾਵੇਂ ਉਹ India ਹੋਵੇ, ਕੈਨੇਡਾ ਹੋਵੇ, ਕੋਈ ਵੀ ਮੁਲਕ ਹੋਵੇ, ਉਹ ਇੱਕ ਐਡਵਾਈਜ਼ਰੀ ਇਸ਼ੂ ਕਰਦਾ ਹੈ ਕਿ ਇਹ ਮੁਲਕ ਜਿਹੜੇ ਨੇ ਇੱਥੇ ਕਨਫਲਿਕਟਸ ਵੱਧ ਗਏ ਨੇ, ਇੱਥੇ ਵਾਰ ਜ਼ੋਨ ਨੇ, ਇੱਥੇ ਤੁਹਾਨੂੰ ਨਹੀਂ ਜਾਣਾ ਚਾਹੀਦਾ। ਲੇਕਿਨ ਸਾਡੇ ਜਾਂ ਦੂਜੇ ਮੁਲਕਾਂ ਦੇ ਕਈ ਨੌਜਵਾਨ ਲਾਲਚ ਦੇ ਚੱਕਰ 'ਚ ਜਾਂ ਰੋਜ਼ਗਾਰ ਦੇ ਚੱਕਰ 'ਚ ਉਹ ਫਸ ਜਾਂਦੇ ਨੇ, ਚਲੇ ਜਾਂਦੇ ਨੇ। ਭਾਰਤ ਫੇਰ ਵੀ ਜਾਂ ਹਰ ਮੁਲਕ ਆਪਣੇ ਬਸ਼ਿੰਦਿਆਂ ਨੂੰ ਵਾਪਸ ਲਿਆਉਣਾ ਚਾਹੁੰਦਾ ਹੈ। ਇਹਦੇ ਲਈ ਆਲਰੇਡੀ ਗੱਲਬਾਤ ਐਮਬੈਸੀਜ਼ ਲੈਵਲ ਤੇ ਚੱਲ ਰਹੀ ਹੈ ਔਰ ਮੈਨੂੰ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਦੀ ਜਿਹੜੀ ਖਾਸ ਤੌਰ ਤੇ ਇਹ ਵਿਜ਼ਿਟ ਹੈ, ਇਹਦੇ ਉੱਤੇ ਦੱਸਿਆ ਜਾਂਦਾ ਹੈ ਕਿ 50 ਦੇ ਕਰੀਬ ਹੈ, ਮੇਰੇ ਕੋਲ ਐਗਜ਼ੈਕਟ ਫਿਗਰ ਨਹੀਂ ਹੈਗੀ, ਜਿਹੜੀ ਉਹਦੇ ਵਿੱਚ ਵੱਖੋ ਵੱਖਰੀ ਸਟੇਟਸ ਤੇ ਹੋ ਸਕਦੇ ਨੇ, ਤੇ ਉਹਦੇ ਵਿੱਚ ਉਹ ਬੰਦਿਆਂ ਨੂੰ ਵਾਪਸ ਕਿਵੇਂ ਲਿਆਉਣਾ, ਕਿਉਂਕਿ ਉਹ ਪਤਾ ਨਹੀਂ ਆਪਣੀ ਮਰਜ਼ੀ ਨਾਲ ਸ਼ਾਮਿਲ ਹੋਏ ਨੇ ਜਾਂ ਉਹਨਾਂ ਨੂੰ ਫੋਰਸਫੁਲੀ ਕੀਤਾ ਗਿਆ। ਇਹ ਗੱਲਾਂ ਸਾਰੀਆਂ ਡਿਬੇਟੇਬਲ ਹੈ ਜਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੇਕਿਨ ਮੁੱਦਾ ਇਹ ਹੈ ਕਿ ਉਹਨਾਂ ਨੂੰ ਵਾਪਸ ਘਰ ਲਿਆਉਣਾ। ਤੇ ਮੈਨੂੰ ਲੱਗਦਾ ਹੈ ਕਿ ਪ੍ਰਧਾਨ ਮੰਤਰੀ Narendra Modi ਦੇ ਏਜੰਡੇ ਤੇ ਜ਼ਰੂਰ ਹੋਏਗਾ ਔਰ ਉਹ ਇਹਦੇ ਤੇ ਗੱਲ ਵੀ ਕਰਨਗੇ।
ਓਕੇ, ਇਸ ਜੰਗ ਨੂੰ ਕਿਵੇਂ ਦੇਖਦੇ ਹੋ ਤੁਸੀਂ? ਇਹ ਜੰਗ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੈ, ਬਹੁਤ ਵੱਡਾ ਨੁਕਸਾਨ ਵੀ ਹੋਇਆ, ਭਾਰਤ ਦੇ ਵੀ ਬਹੁਤ ਸਾਰੇ ਬੱਚੇ ਜਿਹੜੇ ਜਿਵੇਂ ਦੱਸਿਆ ਵਾਪਸ ਵੀ ਲਿਆਂਦੇ ਗਏ। ਭਾਰਤ ਦੀ ਕੀ ਭੂਮਿਕਾ ਹੋਵੇਗੀ ਇਸ ਜੰਗ ਦੇ ਵਿੱਚ, ਕਿਸ ਦਿਸ਼ਾ ਦੇ ਵਿੱਚ ਇਹ ਜੰਗ ਜਾ ਰਿਹਾ ਤੇ ਭਾਰਤ ਉਹਦੇ ਵਿੱਚ ਕਿਵੇਂ ਦੀ ਭੂਮਿਕਾ ਨਿਭਾ ਸਕਦਾ?
ਤੁਸੀਂ ਇਸ ਨੂੰ ਇਹ ਪਹਿਲੇ ਤਾਂ ਦੋ ਮੁਲਕਾਂ ਦੀ ਆਪਣੀ ਕਨਫਲਿਕਟ, ਟੈਰੀਟਰੀ ਕਨਫਲਿਕਟ ਹੈਗਾ ਤੇ ਉਹਦੇ ਵਿੱਚ ਭਾਰਤ ਜਾਂ ਕੋਈ ਵੀ ਮੁਲਕ ਉਹ ਸਿੱਧੇ ਤੌਰ ਤੇ ਦਖਲਅੰਦਾਜ਼ੀ ਦਾ ਦੇਣ ਦਾ ਮਤਲਬ ਇਹ ਹੈ ਕਿ ਤੁਸੀਂ ਉਸ ਕਨਫਲਿਕਟ ਵਿੱਚ ਵੜ ਰਹੇ ਹੋ, ਜਦੋਂ ਤੱਕ ਉਹ ਦੋ ਮੁਲਕ ਚਾਹੁੰਦੇ ਨਹੀਂ ਹੋਣਗੇ ਕਿ ਕੋਈ ਤੀਸਰਾ ਧਿਰ ਆ ਕੇ ਉਹਨਾਂ ਨੂੰ ਸਮਝਾਵੇ। ਇੱਕ ਨਜ਼ਰੀਆ ਜ਼ਰੂਰ ਹੈ ਸਾਹਮਣੇ ਹੈਗਾ ਕਿ ਇੱਕ ਪਾਸੇ ਵੈਸਟਰਨ ਕੰਟਰੀਜ਼ ਨੇ ਜਿਹੜੇ ਕਿ Russia ਦੇ ਖਿਲਾਫ ਚੱਲ ਰਹੇ ਨੇ, ਯੂਕਰੇਨ ਦੀ ਫੇਵਰ 'ਚ ਚੱਲ ਰਹੇ ਨੇ। ਇੱਕ ਪਾਸੇ ਤੁਸੀਂ ਇਹ ਵੇਖੋ ਕਿ ਇੱਕ ਪੈਸੀਫਿਕ ਇੱਕ ਰੀਜਨ ਹੈ ਜਿਹਦੇ ਵਿੱਚ Russia ਦੇ ਨਾਲ China ਉਹਦੇ ਨਾਲ ਸੰਬੰਧ ਬਣਾ ਰਿਹਾ, India ਉਹਦੇ ਨਾਲ ਖੜਾ ਹੈ, ਲੇਕਿਨ India ਇੱਕ ਪਾਸੜ ਨਹੀਂ ਹੈ, India ਦੀ ਦੋਸਤੀ ਦੂਜੇ ਪਾਸੇ ਵੀ ਹੈ। ਸੋ India ਇਸ ਬਾਰੇ ਅੱਜ ਵੀ ਜੋ ਜੋ ਖਬਰਾਂ ਉੱਥੋਂ ਆ ਰਹੀਆਂ ਹੈਗੀਆਂ, ਉਹ ਇਹ ਦੱਸ ਰਹੀਆਂ ਕਿ ਇੰਡੀਅਨ Prime Minister ਨੇ ਪੁਤਿਨ ਉਹਨਾਂ ਨੂੰ ਡਾਇਲੌਗ ਦੀ ਗੱਲ ਕੀਤੀ ਹੈ। ਇਹ ਕਿਹਾ ਹੈ ਕਿ ਅਸੀਂ ਅਹਿੰਸਾ ਦੇ ਪੁਜਾਰੀ ਹਾਂ। ਅਸੀਂ ਜਿਹੜਾ India ਲੜਾਈ ਵਾਲੇ ਜਾਂ ਕਿਸੇ ਵੀ ਇਸ ਤਰ੍ਹਾਂ ਦੇ ਕੰਮ ਨੂੰ ਪ੍ਰੈਫਰ ਨਹੀਂ ਕਰਦਾ। ਭਾਰਤ ਚਾਹੁੰਦਾ ਹੈ ਕਿ ਡਾਇਲੋਗ ਰਾਹੀਂ ਗੱਲ ਕੀਤੀ ਜਾਵੇ, ਲੇਕਿਨ ਉਹ ਭਾਰਤ ਨੇ ਇਹ ਸਿੱਧੇ ਤੌਰ ਤੇ ਗੱਲ ਨਹੀਂ ਕਹਿ ਸਕਦਾ, ਇਹ ਇਸ਼ਾਰੇ ਹੁੰਦੇ ਨੇ ਕਈ। ਅਗਰ ਉਹ Russia ਜਾਂ ਯੂਕਰੇਨ ਚਾਹਣਗੇ ਤਾਂ ਭਾਰਤ ਮੱਧਿਅਸਥਤਾ ਕਰੇਗਾ, ਲੇਕਿਨ ਭਾਰਤ ਨੇ ਆਪਣੀ ਗੱਲ ਕਨਵੇ ਕਰ ਦਿੱਤੀ ਹੈ, ਦੁਨੀਆ ਨੂੰ ਵੀ ਦੱਸ ਦਿੱਤਾ ਹੈ ਕਿ Russia ਵੀ ਇਕੱਲਾ ਨਹੀਂ ਹੈ, ਉਹਨੂੰ ਤੁਸੀਂ ਆਈਸੋਲੇਟ ਨਾ ਸਮਝੋ।
ਬਿਲਕੁਲ। ਆਖਰੀ ਸਵਾਲ ਲਵਾਂਗਾ ਤੁਹਾਡੇ ਕੋਲੋਂ ਕਿ ਭਾਰਤ ਦਾ ਕੱਦ ਬੁੱਤ ਕਿਸ ਤਰੀਕੇ ਨਾਲ ਵਧੇਗਾ, ਕਿਸ ਤਰੀਕੇ ਦਾ ਪੂਰੀ ਦੁਨੀਆ ਦੇ ਵਿੱਚ ਮੈਸੇਜ ਆਵੇਗਾ ਇਸ ਯਾਤਰਾ ਤੋਂ ਬਾਅਦ?
ਜੇ ਮੈਂ ਪਿਛਲੇ G20 ਜਿਹੜਾ ਲੰਘਿਆ ਭਾਰਤ ਵਿੱਚ, ਇੰਡੋਨੇਸ਼ੀਆ ਵਾਲਾ ਵੀ ਮੈਂ ਕਵਰ ਕੀਤਾ, ਉਸ ਤੋਂ ਬਾਅਦ ਜਿਹੜਾ ਦਿੱਲੀ 'ਚ ਹੋਇਆ ਉਹ ਵੀ ਕਵਰ ਕੀਤਾ। ਉਹਦੇ ਵਿੱਚ ਭਾਰਤ ਦੀ ਇਮੇਜ ਬਹੁਤ ਬਿਲਡ ਹੋਈ ਸੀ, ਖਾਸ ਤੌਰ ਤੇ ਜਦੋਂ ਭਾਰਤ ਨੇ ਅਫਰੀਕਨ ਦੇਸ਼ਾਂ ਨੂੰ ਮੈਂਬਰ ਬਣਵਾਇਆ ਸੀ। ਉਸ ਵੇਲੇ ਨਜ਼ਰ ਆ ਰਿਹਾ ਸੀ ਕਿ ਭਾਰਤ ਕਿਸੇ ਤੀਜੇ ਮੁਲਕ ਲਈ ਆਵਾਜ਼ ਕਿਸ ਤਰ੍ਹਾਂ ਉਠਾ ਰਿਹਾ ਹੈ ਔਰ ਉਹਦੀ ਗੱਲ ਕਿਵੇਂ ਮੰਨੀ ਜਾ ਰਹੀ ਹੈ। ਉਹਦੇ ਇਲਾਵਾ ਜਿਵੇਂ ਅਸੀਂ ਸ਼ੁਰੂਆਤ ਵਿੱਚ ਗੱਲ ਕੀਤੀ ਸੀ ਕਿ ਕਿਵੇਂ ਵੈਸਟਰਨ ਵਰਲਡ ਵੇਖ ਰਿਹਾ ਕਿ Prime Minister Modi Russia ਨਾਲ ਮਿਲਣ ਜਾ ਰਿਹਾ। ਕੋਈ ਵੀ ਦੇਸ਼ ਦਾ ਮੁਲਕ ਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਜਾ ਰਿਹਾ ਹੋਵੇ ਤੇ ਜ਼ਿਆਦਾਤਰ ਉਹ ਦੋ ਮੁਲਕ ਆਪਸ ਵਿੱਚ ਸੋਚ ਰਹੇ ਹੁੰਦੇ ਆ ਜਾਂ ਫਿਰ ਕੋਈ ਕੰਸਰਨ ਮੁਲਕ, ਨੇਬਰਿੰਗ ਕੰਟਰੀ ਸੋਚ ਰਹੀ ਹੁੰਦੀ ਹੈ। ਲੇਕਿਨ ਅਗਰ ਇੱਕ ਦੁਨੀਆ ਦਾ ਇੱਕ ਬਹੁਤ ਵੱਡਾ ਹਿੱਸਾ ਇਹ ਵੇਖ ਰਿਹਾ ਕਿ ਭਾਰਤ ਦਾ ਰੁਖ ਕੀ ਰਹੇਗਾ, ਤੁਸੀਂ ਇਹ ਤੋਂ ਅੰਦਾਜ਼ਾ ਲਗਾਓ ਕਿ ਭਾਰਤ ਦੀ ਇਮੇਜ ਜਾਂ ਭਾਰਤ ਦਾ ਕੱਦਕਾਰ ਕਿੰਨਾ ਉੱਚਾ ਹੋਇਆ ਇਸ ਨੂੰ ਲੈ ਕੇ। ਸੋ ਮੈਂ ਸਮਝਦਾ ਕਿ ਭਾਰਤ ਦੀ ਨਾ ਸਿਰਫ ਕੱਦਕਾਰ ਉੱਚਾ ਹੋਇਆ ਹੋਏਗਾ, ਨਾਲ ਇਹਦੇ ਨਾਲ ਨਾਲ ਭਾਰਤ ਦੀ ਇਹਦੇ ਵਿੱਚ ਭੂਮਿਕਾ ਜਿਹੜੀ ਹੈ ਖਾਸ ਤੌਰ ਤੇ ਇਸ ਵੇਲੇ ਉਹ ਬਹੁਤ ਇੰਪੋਰਟੈਂਟ ਰਹੇਗੀ ਕਿ ਦੋਨਾਂ ਮੁਲਕਾਂ ਦੇ ਦਰਮਿਆਨ, ਠੀਕ ਹੈ, ਬਾਇਲੇਟਰਲ ਟਾਕਸ ਹੋਣਗੇ, ਦੋਨੋਂ ਸਟਰੈਂਥਨ ਕਰਨਗੇ ਰਿਲੇਸ਼ਨ, ਮਿਲਟਰੀ ਇਕਵਿਪਮੈਂਟ ਦਾ ਜਾਂ ਸਪੇਸ ਦਾ ਜਾਂ ਸਟੀਲ ਦਾ, ਐਨਰਜੀ ਦਾ, ਟੂਰਿਜ਼ਮ ਦਾ, ਬਹੁਤ ਕੁਝ ਇੱਕ ਦੂਜੇ ਨਾਲ ਬਾਇਲੇਟਰਲ ਟਾਕਸ ਕਰਨਗੇ, ਮੁਆਇਦੇ ਹੋਣਗੇ, ਸਮਝੌਤੇ ਹੋਣਗੇ, ਲੇਕਿਨ ਉਹਦੇ ਨਾਲ ਨਾਲ ਦੁਨੀਆ ਨੂੰ ਦਿਖਾਉਣ ਲਈ ਕਿ ਇਹ ਦੋਸਤੀ ਕਿੰਨੀ ਇੰਪੋਰਟੈਂਟ ਹੈ ਤੇ ਇਹਨੂੰ ਤੁਸੀਂ ਕਿਸੇ ਵੀ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ ਰੋਬਨ ਜੀ।
ਧੰਨਵਾਦ ਤੁਹਾਡਾ ਜੀ।
ਸੋ ਇਹ ਸਰ Ravinder Singh Robin, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਜਿਹੜੀ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਰੂਸ ਦੀ ਯਾਤਰਾ ਕੀਤੀ ਜਾ ਰਹੀ ਹੈ ਉਸ ਦੇ ਕੀ ਮਾਇਨੇ ਨੇ, ਆਉਣ ਵਾਲੇ ਭਵਿੱਖ ਦੇ ਵਿੱਚ ਕਿਸ ਤਰੀਕੇ ਦਾ ਪ੍ਰਭਾਵ ਪੂਰੀ ਦੁਨੀਆ ਦੇ ਵਿੱਚ ਹੋਵੇਗਾ ਭਾਰਤ ਦਾ, ਤਾਂ ਬੜੀ ਵਿਸਤਾਰ ਦੇ ਨਾਲ ਜਾਣਕਾਰੀ ਉਹਨਾਂ ਸਾਂਝੀ ਕੀਤੀ। ਸਭ ਤੋਂ ਵੱਡੀ ਗੱਲ ਕਿ ਜਿਸ ਤਰੀਕੇ ਦਾ ਖਾਸ ਤੌਰ ਤੇ ਯੂਕਰੇਨ ਅਤੇ ਰੂਸ ਦੀ ਜੰਗ ਦੇ ਦਰਮਿਆਨ ਹਾਲਾਤ ਬਣੇ ਹੋਏ ਨੇ, ਭਾਰਤ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਉੱਥੇ ਫਸੇ ਹੋਏ ਨੇ, ਉਹਨਾਂ ਨੂੰ ਲਿਆਉਣ ਵਾਸਤੇ ਵੀ ਏਜੰਡਾ ਜਿਹੜਾ ਹੈ ਉਹਦੇ ਵਿੱਚ ਗੱਲ ਰੱਖੀ ਜਾ ਰਹੀ ਹੈ ਤੇ ਉਸ ਦੇ ਵੀ ਸਾਰਥਕ ਜਿਹੜੇ ਨੇ ਨਤੀਜੇ ਸਾਹਮਣੇ ਆ ਸਕਦੇ ਨੇ। ਕੁਝ ਨਵਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।